ਤੇ 13-0 ਕਿੰਨਾ ਕੁ ਸਕਸੈਸਫੁਲ ਹੋਏਗਾ ਪੰਜਾਬ ਦੀ ਅੱਜ ਦੇ ਹਾਲਾਤ ਤੇ ਆਵਾਮ ਦਾ ਜਿਹੜਾ ਜੋਸ਼ ਉਹ ਦੇਖਦੇ ਹੋਏ?
ਆਮ ਆਦਮੀ ਪਾਰਟੀ ਨੇ ਪਹਿਲੇ ਕੀਤੇ ਸੀ ਇਲੈਕਸ਼ਨਸ ਤੋਂ ਸਟੈਪ ਬਾय ਸਟੈਪ ਸਾਰੇ ਪੂਰੇ ਕੀਤੇ ਆ। ਤੁਸੀਂ ਜਿੰਨੇ ਵੀ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਦੇਖੋਗੇ, ਇਹ ਇੱਕ ਸਮੇਂ ਦੇ ਉੱਪਰ ਇੱਕ ਆਮ ਲੋਕ ਸੀ, ਆਮ ਕਾਰਜਕਰਤਾ ਸੀ, ਆਮ ਵਲੰਟੀਅਰ ਸੀ। ਉਹਨਾਂ ਦੇ ਕੰਮ ਨੂੰ ਦੇਖ ਕੇ, ਮਿਹਨਤ ਨੂੰ ਦੇਖ ਕੇ, ਲੋਕਾਂ ਦੇ ਪ੍ਰਤੀ ਉਹਨਾਂ ਦੀ ਸੇਵਾ ਭਾਵਨਾ ਨੂੰ ਦੇਖ ਕੇ ਪਾਰਟੀ ਨੇ ਉਹਨਾਂ ਨੂੰ ਟਿਕਟਸ ਦਿੱਤੀਆਂ।
ਅਖਬਾਰ ਦੇ ਵਿੱਚ ਇੱਕ ਖਬਰ ਦੇਖੀ ਜਿਹਦੇ ਵਿੱਚ ਤੁਹਾਡਾ ਨਾਮ ਵੀ ਲਿਖਿਆ ਹੈ, ਜਗਦੀਸ਼ ਕਾਲੀਆ ਦਾ ਵੀ ਨਾਂ ਲਿਖਿਆ ਹੈ ਕਿ ਤੁਸੀਂ ਪਾਰਟੀ ਛੱਡ ਕੇ ਕਾਂਗਰਸ ਵੱਲ ਮੁੜ ਵਾਪਸ ਜਾ ਰਹੇ ਜੀ।
ਜੇ ਤੁਸੀਂ ਕਿਸੇ ਦਾ ਵੀ ਨਾਮ ਲਿਖ ਦੋਗੇ, ਉਹਦੇ 'ਚ ਲਿਖਿਆ, ਮੈਂ ਪੜ੍ਹਿਆ ਵੀ ਕਾਂਗਰਸ ਤੋਂ ਸ਼ਾਮਲ ਹੋ ਕੇ ਆਏ ਕੌਂਸਲਰ ਕਾਂਗਰਸ ਵਾਪਸ ਜਾਣ ਲਈ, ਇਸ ਤਰ੍ਹਾਂ ਦਾ ਕੋਈ ਪ੍ਰੂਫ ਹੈਗਾ ਕਿਸੇ ਦੇ ਕੋਲ? ਬੜੀ ਜਲਦੀ ਆਪਣੀ ਲੀਗਲ ਰਾਏ ਰੱਖ ਕੇ ਅਸੀਂ ਸ਼ਾਇਦ ਉਹਦੇ ਉੱਪਰ ਪਲਾਨ ਕਰਕੇ ਅਸੀਂ ਕੇਸ ਵੀ ਕਰਾਂਗੇ ਔਰ ਖੰਡਨ ਕਰਦੇ ਹਾਂ ਇਸ ਚੀਜ਼ ਦਾ।
ਜਿਸ ਤਰ੍ਹਾਂ ਕਿ ਭਾਰਤ ਦੇ ਵਿੱਚ ਐਮਪੀ ਇਲੈਕਸ਼ਨ ਚੱਲ ਰਹੇ ਹਨ ਤੇ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ 13-0 ਦਾ ਇੱਕ ਫਾਰਮੂਲਾ ਤਿਆਰ ਕੀਤਾ ਗਿਆ ਹੈ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ 13 ਦੇ 13 ਸਾਡੇ ਉਮੀਦਵਾਰ ਜਿੱਤਣਗੇ ਤੇ ਇਸ ਵਾਰੀ ਫਾਰਮੂਲਾ ਵੀ 13-0 ਦਾ ਚਲਾਇਆ ਜਾ ਰਿਹਾ। ਉਸ ਫਾਰਮੂਲੇ ਤਹਿਤ ਆਪਾਂ ਅੰਮ੍ਰਿਤਸਰ ਦੀ ਗੱਲ ਕਰਾਂਗੇ ਤੇ ਅੰਮ੍ਰਿਤਸਰ ਦੇ ਵਿੱਚ ਕਈ ਅਖਬਾਰਾਂ ਨੇ ਕੁਝ ਬਿਆਨ ਵੀ ਜਾਰੀ ਕੀਤੇ ਆ, ਅਖਬਾਰਾਂ ਨੇ ਖਬਰਾਂ ਵੀ ਲਾਈਆਂ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਿਹੜੇ ਆ ਉਹ ਛੱਡ ਕੇ ਕਾਂਗਰਸ 'ਚ ਮੁੜ ਵਾਪਸ ਜਾ ਰਹੇ ਆ। ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਸਭ ਤੋਂ ਪਹਿਲਾਂ ਵਿਰਾਟ ਜੀ ਸਾਡੇ ਨਾਲ ਖਲੋਤੇ ਹਨ, ਆਮ ਆਦਮੀ ਪਾਰਟੀ ਦੇ ਬੜੇ ਜੁਝਾਰੂ ਨੇਤਾ ਹੈ, ਇਹ ਅੱਜ ਖਲੋਤੇ ਹਨ ਸਾਡੇ ਨਾਲ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਜੀ ਸਵਾਗਤ ਤੁਹਾਡਾ Live Bharat 'ਚ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਗੱਲ ਕਰਨ ਲਈ ਆਏ।
ਪਾਰਟੀ ਦਾ ਇੱਕ ਫਾਰਮੂਲਾ 13-0 ਤੇ 13-0 ਕਿੰਨਾ ਕੁ ਸਕਸੈਸਫੁਲ ਹੋਏਗਾ ਪੰਜਾਬ ਦੀ ਅੱਜ ਦੇ ਹਾਲਾਤ ਤੇ ਆਵਾਮ ਦਾ ਜਿਹੜਾ ਜੋਸ਼ ਉਹ ਦੇਖਦੇ ਹੋਏ?
100% ਸਕਸੈਸਫੁਲ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਨੇ 2 ਸਾਲ ਦੇ ਵਿੱਚ ਉਹ ਵਾਲੇ ਕੰਮ ਕੀਤੇ ਹੈ, ਉਹ ਵਾਲੀ ਜੋ ਪ੍ਰੋਮਿਸ ਆਮ ਆਦਮੀ ਪਾਰਟੀ ਨੇ ਪਹਿਲੇ ਕੀਤੇ ਸੀ ਇਲੈਕਸ਼ਨਸ ਤੋਂ ਸਟੈਪ ਬਾय ਸਟੈਪ ਸਾਰੇ ਪੂਰੇ ਕੀਤੇ ਹੈ। ਜਿੱਥੇ ਇਲੈਕਟ੍ਰੀਸਿਟੀ ਫ੍ਰੀ ਮਿਲ ਰਹੀ ਹੈ, ਉੱਥੇ ਆਮ ਲੋਕਾਂ ਦੀ ਸੁਣਵਾਈ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਨਹੀਂ ਸੀ ਹੁੰਦੀ, ਉਹ ਹੋਣੀ ਸ਼ੁਰੂ ਹੋ ਗਈ ਹੈ। ਔਰ ਜਿੱਥੇ ਕੁਝ ਗਲਤ ਪਰਸਨਸ ਕੰਮ ਕਰਦੇ ਸੀ, ਲੋਕਾਂ ਨੂੰ ਤੰਗ ਕਰਦੇ ਸੀ, ਸੁਣਵਾਈ ਨਹੀਂ ਸੀ ਕਰਦੇ, ਉਹਨਾਂ ਦੇ ਖਿਲਾਫ ਐਕਸ਼ਨ ਵੀ ਲਿੱਤੇ ਜਾ ਰਹੇ ਆ ਔਰ ਆਮ ਲੋਕਾਂ ਦੇ ਵਿੱਚ ਮੇਰੇ ਹਿਸਾਬ ਨਾਲ ਬੜਾ ਅੱਛਾ ਰਿਸਪੌਂਸ ਹੈ।
ਕੱਲ੍ਹ bhagwant mann ਉਹਨਾਂ ਨੇ ਆਪਣੇ ਸਾਰੇ 13 ਦੇ 13 ਕੈਂਡੀਡੇਟ ਇੱਕ ਛੱਤ ਹੇਠ ਰੂਬਰੂ ਕਰਾਏ ਪਬਲਿਕ ਦੇ ਸਾਹਮਣੇ, ਤੇ ਜਿਨ੍ਹਾਂ ਨੇ ਕਿਹਾ ਕਿ ਇਹ ਪਬਲਿਕ ਦੀ ਸੇਵਾ ਕਰਨ ਲਈ ਪਬਲਿਕ ਦੇ ਵਿੱਚੋਂ ਆਏ ਹਨ ਤੇ ਜਿਹੜੇ ਪਬਲਿਕ ਦੇ ਵਿੱਚੋਂ ਪਬਲਿਕ ਦੀ ਸੇਵਾ ਲਈ ਆਏ ਹਨ, ਜਿਹੜੇ ਕਿ ਪਬਲਿਕ ਦੀ ਆਵਾਜ਼ ਜਿਹੜੀ ਹੈ ਉੱਪਰ ਤੱਕ ਲੈ ਕੇ ਜਾਣਗੇ। ਤੇ ਇਹ ਕਿਸ ਤਰ੍ਹਾਂ ਦਾ ਲੱਗਦਾ ਕਿ ਪਬਲਿਕ ਕਿੰਨਾ ਕੁ ਜੁੜਦੀ ਹੈ ਇਹਨਾਂ ਨਾਲ?
ਦੇਖੋ, ਤੁਸੀਂ ਜਿੰਨੇ ਵੀ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਦੇਖੋਗੇ, ਇਹ ਇੱਕ ਸਮੇਂ ਦੇ ਉੱਪਰ ਇੱਕ ਆਮ ਲੋਕ ਸੀ, ਆਮ ਕਾਰਜਕਰਤਾ ਸੀ, ਆਮ ਵਲੰਟੀਅਰ ਸੀ। ਉਹਨਾਂ ਦੇ ਕੰਮ ਨੂੰ ਦੇਖ ਕੇ, ਮਿਹਨਤ ਨੂੰ ਦੇਖ ਕੇ, ਲੋਕਾਂ ਦੇ ਪ੍ਰਤੀ ਉਹਨਾਂ ਦੀ ਸੇਵਾ ਭਾਵਨਾ ਨੂੰ ਦੇਖ ਕੇ ਪਾਰਟੀ ਨੇ ਉਹਨਾਂ ਨੂੰ ਟਿਕਟਸ ਦਿੱਤੀਆਂ। ਔਰ ਬੜਾ ਅੱਛਾ ਕੈਂਪੇਨ ਮੈਂ ਲੋਕ ਸਭਾ ਅੰਮ੍ਰਿਤਸਰ ਦੇ ਵਿੱਚ ਤੇ ਅਸੀਂ ਖੁਦ ਹੀ ਦੇਖ ਰਹੇ ਹਾਂ ਚੱਲ ਰਿਹਾ। ਔਰ ਮੇਰੇ ਖਿਆਲ ਦੇ ਵਿੱਚ 2 ਲੱਖ ਤੋਂ ਜ਼ਿਆਦਾ, 2 ਲੱਖ ਨਹੀਂ, 3 ਲੱਖ ਤੋਂ ਜ਼ਿਆਦਾ ਵੋਟਸ ਦੇ ਨਾਲ ਧਾਰੀਵਾਲ ਸਾਹਿਬ ਇਸ ਸੀਟ ਨੂੰ ਜਿੱਤਣਗੇ ਔਰ ਜਿਹੜਾ 13-0 ਵਾਲਾ ਅੰਕੜਾ ਉਹ ਵੀ ਡੈਫੀਨੇਟਲੀ ਪੂਰਾ ਹੋਏਗਾ।
ਤੁਹਾਡੀ ਪੂਰੀ ਸਪੋਰਟ ਹੈਗੀ ਜੇ ਧਾਰੀਵਾਲ ਸਾਹਿਬ ਨਾਲ?
ਦੇਖੋ ਜੀ, ਮੇਰੀ ਔਰ ਮੇਰੇ ਸਾਥੀਆਂ ਦੀ ਤਨ ਮਨ ਧਨ ਦੇ ਨਾਲ ਹਰ ਤਰੀਕੇ ਦੇ ਨਾਲ ਪੂਰੀ ਸਪੋਰਟ ਹੈ।
ਪਰ ਅਖਬਾਰਾਂ ਤੇ ਕੁਝ ਹੋਰ ਹੀ ਕਹਿ ਰਹੀਆਂ ਨੇ।
ਔਰ
ਅੱਜ ਹੀ ਅਖਬਾਰ ਦੇ ਵਿੱਚ ਇੱਕ ਖਬਰ ਦੇਖੀ ਜਿਹਦੇ ਵਿੱਚ ਤੁਹਾਡਾ ਨਾਂ ਵੀ ਲਿਖਿਆ ਹੈ, ਜਗਦੀਸ਼ ਕਾਲੀਆ ਦਾ ਵੀ ਨਾਂ ਲਿਖਿਆ ਹੈ ਕਿ ਤੁਸੀਂ ਪਾਰਟੀ ਛੱਡ ਕੇ ਕਾਂਗਰਸ ਵੱਲ ਮੁੜ ਵਾਪਸ ਜਾ ਰਹੇ ਜੇ।
ਦੇਖੋ, ਮੈਂ ਵੀ ਨਿਊਜ਼ ਪੜ੍ਹੀ ਹੈ, ਲੇਕਿਨ ਮੇਰੇ ਹਿਸਾਬ ਨਾਲ ਜਿਹੜੇ ਵੀ ਪੱਤਰਕਾਰ ਨੇ ਉਹ ਨਿਊਜ਼ ਲਿਖੀ ਹੈ, ਉਹ ਇੱਕ ਗਲਤ ਤਰੀਕੇ ਦੇ ਨਾਲ ਲਿਖੀ ਹੈ, ਅਥੈਂਟਿਸਿਟੀ ਨਹੀਂ ਦੇਖੀ। ਮੀਡੀਆ ਨੂੰ ਲੋਕਤੰਤਰ ਦਾ ਇੱਕ ਸਤੰਭ ਮੰਨਿਆ ਜਾਂਦਾ ਹੈ ਔਰ ਜਦੋਂ ਅਸੀਂ ਕਿਸੇ ਦੇ ਨਾਲ ਆਪਣੇ ਵਿਊਅਰਸ਼ਿਪ ਵਧਾਉਣ ਦੇ ਵਾਸਤੇ, ਕੋਈ ਰੀਡਰ ਵਧਾਉਣ ਦੇ ਵਾਸਤੇ ਝੂਠੀਆਂ ਖਬਰਾਂ ਲਿਖਾਂਗੇ, ਮੇਰੇ ਹਿਸਾਬ ਨਾਲ ਉਹਦੇ ਨਾਲ ਜਿਹੜੀ ਉਹ ਨਿਊਜ਼ਪੇਪਰ ਹੈ ਜਾਂ ਉਹ ਜਿਹੜਾ ਚੈਨਲ ਹੈ ਜਾਂ ਮੀਡੀਆ ਹੈ, ਉਹਦੀ ਇੱਕ ਵਰਥ ਵੀ ਘਟਦੀ ਹੈ, ਰਿਸਪੈਕਟ ਵੀ ਘਟਦੀ ਹੈ। ਔਰ ਜੇ ਤੁਸੀਂ ਕਿਸੇ ਦਾ ਵੀ ਨਾਮ ਲਿਖ ਦੋਗੇ, ਉਹਦੇ 'ਚ ਲਿਖਿਆ ਮੈਂ ਪੜ੍ਹਿਆ ਵੀ ਕਾਂਗਰਸ ਤੋਂ ਸ਼ਾਮਲ ਹੋ ਕੇ ਆਏ ਕੌਂਸਲਰ ਕਾਂਗਰਸ ਵਾਪਸ ਜਾਣ ਲਈ, ਇਸ ਤਰ੍ਹਾਂ ਦਾ ਕੋਈ ਪ੍ਰੂਫ ਹੈਗਾ ਕਿਸੇ ਦੇ ਕੋਲ ਕੋਈ ਗਿਆ?
ਨਹੀਂ, ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ। ਉਹ ਮੈਂ ਨਿਊਜ਼ ਪੜ੍ਹੀ ਹੈ, ਅਸੀਂ ਲੀਗਲ ਓਪੀਨੀਅਨ ਲੈ ਰਹੇ ਹਾਂ। ਬੜੀ ਜਲਦੀ ਆਪਣੀ ਲੀਗਲ ਰਾਏ ਰੱਖ ਕੇ ਅਸੀਂ ਸ਼ਾਇਦ ਉਹਦੇ ਉੱਪਰ ਪਲਾਨ ਕਰਕੇ ਅਸੀਂ ਕੇਸ ਵੀ ਕਰਾਂਗੇ। ਔਰ ਬਿਨਾਂ ਕਿਸੇ ਦੀ ਵਰਜ਼ਨ ਲਿੱਤੇ ਬਿਨਾਂ ਕਿਸੇ ਦੀ ਨਿਊਜ਼ ਲਗਾ ਦੇਣਾ ਬਿਲਕੁਲ ਗਲਤ ਗੱਲ ਹੈ। ਅਸੀਂ ਆਮ ਆਦਮੀ ਪਾਰਟੀ ਦੇ ਸਿੰਸੀਅਰ ਵਰਕਰ ਹਾਂ, ਵਲੰਟੀਅਰ ਹਾਂ ਔਰ ਪਾਰਟੀ ਨੇ ਪੂਰਾ ਪ੍ਰੋਪਰ ਮਾਨ ਸਨਮਾਨ, ਜਿੱਥੇ ਪਾਰਟੀ ਡਿਊਟੀ ਲਗਾਉਂਦੀ ਹੈ, ਕੰਪੇਨ ਦੇ ਵਿੱਚ ਡਿਊਟੀ ਲਗਾਉਂਦੀ ਹੈ, ਆਹ ਕੰਮ ਕਰਨਾ ਹੈ, ਜਾਂ ਪਾਰਟੀ ਨੇ ਜਿਹੜੇ ਕੰਮ ਕੀਤੇ ਹੈ ਉਹ ਲੋਕਾਂ ਦੇ ਵਿੱਚ ਲੈ ਕੇ ਜਾਣ ਦੇ ਵਿੱਚ ਡੋਰ ਟੂ ਡੋਰ ਵਰਕ ਕਰ ਰਹੇ ਹਾਂ। ਔਰ ਜੋ ਵੀ ਪਾਰਟੀ ਦਾ ਏਜੰਡਾ ਹੈ, ਜੋ ਵੀ ਪਾਰਟੀ ਨੇ ਪ੍ਰੋਮਿਸ ਕੀਤੇ ਆ, ਆਮ ਲੋਕਾਂ ਦੀ ਮਦਦ ਦਾ ਸਭ ਤੋਂ ਵੱਡਾ ਜਿਹੜਾ ਏਜੰਡਾ ਹੈ, ਅਸੀਂ ਮਦਦ ਕਰ ਰਹੇ ਹਾਂ, ਕੈਂਪਸ ਲਗਾ ਰਹੇ ਹਾਂ ਔਰ ਲੋਕਾਂ ਨੂੰ ਜਿਹੜੇ ਬਣਦੇ ਹੱਕ ਨਹੀਂ ਬੜੇ ਲੰਬੇ ਸਮੇਂ ਤੋਂ ਮਿਲੇ ਸੀ, ਉਹ ਦਿਵਾਉਣ ਦੇ ਵਾਸਤੇ ਸਿੰਸੀਅਰਲੀ ਐਫਰਟ ਕਰ ਰਹੇ ਹਾਂ। ਔਰ ਪਾਰਟੀ ਸਾਨੂੰ ਮੰਨਦਾ ਮਾਨ ਸਨਮਾਨ ਸਾਰਿਆਂ ਨੂੰ ਦੇ ਰਹੀ ਹੈ। ਔਰ ਜੇ ਕਿਸੇ ਪਰਸਨ, ਕੋਈ ਕਾਰਜਕਰਤਾ ਹੈ, ਕੋਈ ਐਕਸ ਕਾਉਂਸਲਰ ਹੈ ਜਾਂ ਕੋਈ ਵੀ ਹੈ, ਉਹਦੇ ਵਿੱਚ ਜੇ ਕੋਈ ਗੈਪ ਹੈ ਕਿਸੇ ਚੀਜ਼ ਦਾ, ਉਹ ਵੀ ਪਾਰਟੀ ਬੜੀ ਜਲਦੀ ਠੀਕ ਕਰ ਰਹੀ ਹੈ।
ਤੁਹਾਨੂੰ ਸਮੇਂ-ਸਮੇਂ ਤੇ ਪਾਰਟੀ ਨੇ ਵੱਖਰੀਆਂ ਵੱਖਰੀਆਂ ਪੋਸਟਾਂ ਦੇ ਨਾਲ ਨਵਾਜ਼ਿਆ ਵੀ ਹੈ, ਤੇ ਤੁਹਾਨੂੰ ਕੀ ਲੱਗਦਾ ਇਸ ਤਰ੍ਹਾਂ ਦੀ ਖਬਰ ਦੇ ਨਾਲ ਜਿਹੜੇ ਤੁਹਾਡੇ ਸਾਥੀ ਹੈ, ਜਿਹੜੇ ਵਰਕਰ ਹੈਗੇ ਆ, ਤੁਹਾਡੇ ਨਾਲ ਜੁੜੇ, ਪਾਰਟੀ ਦੇ ਨਾਲ ਜੁੜੇ ਆ, ਉਹਨਾਂ ਤੇ ਖਬਰ ਨਾਲ ਕੀ ਅਸਰ ਪਊਗਾ?
ਮੈਂ ਸਮਝਦਾ ਜੀ ਉਹਨਾਂ ਦੇ ਉੱਪਰ ਤੇ ਕੋਈ ਅਸਰ ਨਹੀਂ ਪੜੇਗਾ, ਲੇਕਿਨ ਇੱਕ ਝੂਠ ਜਿਹੜਾ ਉਹ ਜਿਹੜੀ ਪਬਲਿਕ ਹੈ ਸਭ ਜਾਣਦੀ ਹੈ। ਅਸੀਂ ਆਮ ਆਦਮੀ ਪਾਰਟੀ ਦਾ ਝੰਡਾ ਫੜ ਕੇ ਦਿਨ ਰਾਤ ਧਾਰੀਵਾਲ ਸਾਹਿਬ ਦੀ ਕੈਂਪੇਨ ਕਰ ਰਹੇ ਹਾਂ ਔਰ ਜੇ ਦੂਸਰੀਆਂ ਪਾਰਟੀਆਂ ਦੇ ਕੋਲ ਮੈਂ ਸਮਝਦਾ ਵਾਂ ਕੋਈ ਇਸ ਤਰ੍ਹਾਂ ਦਾ ਏਜੰਡਾ ਤੇ ਹੈਗਾ ਨਹੀਂ, ਕੁਝ ਕੰਮ ਕੀਤੇ ਨਹੀਂ ਹੈ ਪ੍ਰੋਪਰ ਤਰੀਕੇ ਦੇ ਨਾਲ, ਤੇ ਉਹ ਰਿਊਮਰਸ ਫੈਲਾ ਕੇ, ਗਲਤ ਗੱਲਾਂ ਫੈਲਾ ਕੇ ਕੋਈ ਫਾਇਦਾ ਲੈਣਾ ਚਾਹੁੰਦੇ ਆ। ਲੇਕਿਨ ਇਸ ਤਰ੍ਹਾਂ ਦੀਆਂ ਨਿਊਜ਼ ਦੇ ਨਾਲ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਕੋਈ ਫਾਇਦਾ ਨਹੀਂ ਉਹਨਾਂ ਨੂੰ ਹੋਣ ਵਾਲਾ। ਜਿਹੜੇ ਕੰਮ ਹੈ ਲੋਕਾਂ ਦੇ, ਉਹ ਕੰਮ ਕਰਨੇ ਪੈਣੇ ਆ। ਆਮ ਆਦਮੀ ਪਾਰਟੀ ਨੇ ਰਾਜਨੀਤੀ ਦੀ ਦਿਸ਼ਾ ਚੇਂਜ ਕਰਤੀ ਹੈ, ਗਰਾਊਂਡ ਦੇ ਉੱਪਰ ਆ ਕੇ ਲੋਕਾਂ ਦੀ ਮਦਦ ਕਰਨੀ ਪੈਣੀ ਹੈ। ਇਹ ਨਹੀਂ ਹੈ ਚਾਚਾ ਭਤੀਜਾਵਾਦ ਹੈ, ਉਹ ਫਲਾਣੇ ਦਾ ਸਿਫਾਰਸ਼ੀ ਹੈ, ਉਹ ਫਲਾਣੇ ਦਾ ਸਿਫਾਰਸ਼ੀ ਹੈ, ਉਹ ਉਹਦਾ ਰਿਸ਼ਤੇਦਾਰ ਹੈ, ਇਸ ਤਰੀਕੇ ਦੇ ਨਾਲ ਨਹੀਂ। ਆਮ ਬੰਦਿਆਂ ਦੇ ਵਿੱਚੋਂ ਉਹਨਾਂ ਨੇ ਸੀਟਸ ਦਿੱਤੀਆਂ, ਆਮ ਬੰਦਿਆਂ ਦੇ ਵਿੱਚੋਂ ਚੇਅਰਮੈਨਸ ਬਣਾ ਰਹੇ ਆ, ਆਮ ਬੰਦੇ ਨੂੰ ਚੁੱਕ ਕੇ ਰਿਸਪੈਕਟ ਦੇ ਰਹੇ ਆ।
ਤੇ ਜੀ ਜਿਸ ਤਰ੍ਹਾਂ ਜਗਦੀਸ਼ ਕਾਲੀਆ ਜੀ, ਤੁਹਾਡਾ ਵੀ ਨਾਂ ਖਬਰ ਦੇ ਵਿੱਚ ਹੈਗਾ ਤੇ ਕੀ ਤੁਹਾਡਾ ਕੀ ਵਿਚਾਰ ਜੇ?
ਮੈਂ ਤੇ ਇਹੋ ਕਹੂੰ ਵੀ ਜਿਹਨੇ ਵੀ ਕੀਤੀ ਆ ਨਾ, ਬੜੀ ਘਿਨਾਉਣੀ ਹਰਕਤ ਕੀਤੀ ਆ। ਬਾਕੀ ਅਸੀਂ ਆਪਣੇ ਵਕੀਲਾਂ ਕੋਲ ਪੁੱਛ ਰਹੇ ਆ, ਉਹ ਅਖਬਾਰ ਦੇ ਉੱਤੇ ਐਕਸ਼ਨ ਜ਼ਰੂਰ ਲਾਂਗੇ।
ਤੁਸੀਂ ਪਾਰਟੀ ਨਾਲ ਜੁੜੇ ਹੋ ਪੱਕੀ ਤਰ੍ਹਾਂ?
ਬਿਲਕੁਲ ਬਿਲਕੁਲ, ਪਾਰਟੀ ਨਾਲ ਮੈਂ ਜੁੜਿਆ ਜੀ।
ਤੇ ਤੁਹਾਡੇ ਨਾਲ ਜਿਹੜੇ ਤੁਹਾਡੇ ਵਰਕਰ ਸਾਥੀ ਸਾਰੇ ਪਾਰਟੀ ਨੂੰ ਸਪੋਰਟ ਕਰ ਰਹੇ ਇਸ ਵੇਲੇ?
ਬਿਲਕੁਲ ਬਿਲਕੁਲ, ਉਹ ਮੇਰੇ ਨਾਲ ਨੇ ਔਰ ਪਾਰਟੀ ਦੇ ਨਾਲ ਨੇ। ਜਿੱਧਰ ਨੂੰ ਅਸੀਂ ਕਵਾਂਗੇ ਉਹ ਪਾਰਟੀ ਦੇ ਨਾਲ ਹੀ ਜਾਣਗੇ।
ਹੁਣ ਅਗਲਾ ਕੀ ਪਲਾਨ ਰਹੇਗਾ ਤੁਹਾਡਾ?
ਅਗਲਾ ਪਹਿਲੋਂ ਤੇ ਆ ਖਬਰ ਦਾ ਕਰੀਏ ਨਾ ਪਹਿਲੋਂ ਛਾਣਬੀਣ ਵੀ ਕਿ ਕਿਹਦਾ ਵਰਜਨ ਲੈ ਕੇ ਤੁਸੀਂ ਸਾਡੇ ਨਾਂ ਛਾਪੇ, ਕਿ ਕਿਹਦੇ ਕੋਲੋਂ।
ਤੁਹਾਡੇ ਨਾਲ ਨਾਲ ਹੋਰ ਕਿੰਨੇ ਬੰਦੇ ਦੇ ਨਾਮ ਹੈਗੇ ਜੀ?
ਮੈਂ ਪੂਰੀ ਪੜ੍ਹੀ ਨਹੀਂ ਆ, ਮੈਂ ਸੁਣਿਆ ਸੀ ਤੇ ਜੇ ਵੇਖੀ ਆ, ਮੈਂ ਪੜ੍ਹੀ ਨਹੀਂ ਆ, ਮੈਂ ਪੜ੍ਹ ਕੇ ਤੁਹਾਨੂੰ ਉਹ ਵੀ ਦੱਸ ਦਿਆਂਗਾ।
ਤੇ ਹੋਰ ਸਰ, ਜਿਹੜੇ ਹੋਰ ਬਾਕੀ ਵੀ ਸਾਥੀ ਆ, ਉਹ ਵੀ ਆਪਣੇ ਨਾਲ ਹੀ ਜੁੜੇ ਆ?
ਸਾਰੇ ਸਾਥੀ ਸਰ ਧਾਰੀਵਾਲ ਸਾਹਿਬ ਦੇ ਨਾਲ ਨੇ ਔਰ ਧਾਰੀਵਾਲ ਸਾਹਿਬ ਬਹੁਤ ਵੱਡੀ ਲੀਡ ਦੇ ਨਾਲ ਅੰਮ੍ਰਿਤਸਰ ਲੋਕ ਸਭਾ ਸੀਟ ਜਿੱਤ ਕੇ ਕੇਂਦਰ ਦੇ ਵਿੱਚ ਜਾਣਗੇ ਔਰ ਬੜਾ ਅੱਛਾ ਰਿਸਪਾਂਸ ਹੈ ਔਰ ਬੜਾ ਅੱਛਾ ਖੁਸ਼ੀ ਦਾ ਮਾਹੌਲ ਹੈ।
ਤੇ ਸਾਡੇ ਨਾਲ ਬਲਵਿੰਦਰ ਸਿੰਘ ਵੀ ਹੈਗੇ ਇਸ ਵੇਲੇ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਤੁਹਾਨੂੰ ਕੀ ਲੱਗਦਾ ਪਾਰਟੀ ਦੀ ਲੀਡ ਕਿਸ ਤਰ੍ਹਾਂ ਚੱਲ ਰਹੀ ਹੈ?
ਸਰ, ਪਾਰਟੀ ਦੀ ਲੀਡ ਬਹੁਤ ਜ਼ਿਆਦਾ ਆਏਗੀ। ਜਿਸ ਤਰ੍ਹਾਂ ਕਿ bhagwant mann ਜੀ ਨੇ ਨਾਅਰਾ ਲਾਇਆ ਸੰਸਦ 'ਚ ਵੀ bhagwant mann, ਇਸ ਤਰ੍ਹਾਂ ਸਾਡੇ 13 ਤੇ 13 ਹੀ ਕੈਂਡੀਡੇਟ ਜਿੱਤ ਕੇ ਅੱਗੇ ਜਾਣਗੇ ਤੇ ਸਾਨੂੰ ਬਹੁਤ ਹੀ ਵਧੀਆ ਰਿਸਪਾਂਸ ਮਿਲੇਗਾ ਅਗਲੇ ਦਿਨ ਜੀ।
13-0 ਦਾ ਫਾਰਮੂਲਾ ਜਿਹੜਾ ਇੱਕ ਪਹਿਲਾਂ 2022 ਇਲੈਕਸ਼ਨ ਦੇ ਵਿੱਚ ਇੱਕ ਵੇਵ ਆਈ ਸੀ ਆਮ ਆਦਮੀ ਪਾਰਟੀ ਦੀ, ਹਰ ਪਾਸੇ ਝਾੜੂ ਝਾੜੂ ਹੋ ਗਿਆ ਸੀ ਤੇ ਪਰ ਹੁਣ ਉਹ ਵੇਵ ਵਾਲਾ ਅਸਰ ਦੇਖਣ ਨੂੰ ਨਹੀਂ ਮਿਲਦਾ। ਤੇ ਤੁਹਾਨੂੰ ਕੀ ਲੱਗਦਾ ਇਸ ਦੇ ਬਾਵਜੂਦ ਵੀ ਆਪਣੇ 13 13 ਕੈਂਡੀਡੇਟ ਜਿਹੜੇ ਆ ਉਹ ਆ ਜਾਣਗੇ?
ਨਹੀਂ ਸਰ, ਵੇਵ ਸਾਡੀ ਬਿਲਕੁਲ ਪੂਰੀ ਆ, ਉਸੇ ਤਰ੍ਹਾਂ ਸਾਰੇ ਕੰਮ ਚੱਲਣ ਡਏ ਨੇ। ਅਸੀਂ ਜਨਤਾ ਦੇ ਬਹੁਤ ਕੰਮ ਕਰਵਾ ਰਹੇ ਹਾਂ। ਜਿਹੜੇ ਕੰਮ ਸਾਡੇ ਕਦੀ ਹੋ ਨਹੀਂ ਸੀ ਪਾ ਰਹੇ, ਉਹ ਸਾਡੇ ਕੰਮ ਬਿਲਕੁਲ ਹੋ ਰਹੇ। ਇੱਕ ਸਾਡੇ ਵਰਗੇ ਵੀ ਆਮ ਵਰਕਰ ਜਾ ਕੇ ਉਹ ਦਫ਼ਤਰ 'ਚ ਕੰਮ ਕਰਵਾ ਲੈਂਦੇ ਹੋਣ ਤੇ ਸਾਡੀ ਸਰਕਾਰ ਇੰਨਾ ਵਧੀਆ ਕੰਮ ਕਰ ਰਹੀ ਹੈ ਤੇ ਸਾਡੇ ਕਿਉਂ ਨਹੀਂ ਸਾਰੇ 13 ਦੇ 13 ਹੀ ਕੈਂਡੀਡੇਟ ਜਿੱਤਣਗੇ ਸਾਡੇ ਮਗਰ, ਕਿਉਂ ਨਹੀਂ ਜਿੱਤਣਗੇ? ਪੂਰੇ ਜਿੱਤਣਗੇ ਜੀ।
ਤੇ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦਾ 13-0 ਦਾ ਫਾਰਮੂਲਾ, ਤਾਂ ਉਸ ਤੋਂ ਬਾਅਦ ਗੱਲ ਕਰੀਏ ਜਿਸ ਤਰ੍ਹਾਂ ਵਿਰਾਟ ਦੇਵਗਨ ਜੀ ਨਾਲ ਅੱਜ ਗੱਲਬਾਤ ਕੀਤੀ ਗਈ, ਇਹਨਾਂ ਦੀ ਇੱਕ ਖਬਰ ਵੀ ਲੱਗੀ ਸੀ ਜਿਹਦਾ ਕਿ ਪੂਰਨ ਤੌਰ ਤੇ ਇਹਨਾਂ ਨੇ ਖੰਡਿਤ ਕੀਤਾ ਕਿ ਉਹ ਖਬਰ ਜਿਹੜੀ ਹੈ ਉਹ ਗਲਤ ਲੱਗੀ ਹੈ, ਜਿਸ ਕਰਕੇ ਇਹ ਉਸ ਖਬਰ ਦੇ ਬਾਰੇ ਕੋਈ ਲੀਗਲ ਐਕਸ਼ਨ ਵੀ ਲੈਣ ਨੂੰ ਸਲਾਹ ਕਰ ਲੈਣ ਆਪਣੀ ਲੀਗਲ ਟੀਮ ਦੇ ਨਾਲ। ਪਰ ਇਹਨਾਂ ਦਾ ਕਹਿਣਾ ਹੈ ਕਿ ਇਹ ਤੇ ਇਹਨਾਂ ਦੇ ਸਾਥੀ ਜਿਹੜੇ ਹਨ ਉਹ ਆਮ ਆਦਮੀ ਪਾਰਟੀ ਨਾਲ ਹੀ ਜੁੜੇ ਹਨ, ਆਮ ਆਦਮੀ ਪਾਰਟੀ ਦੀ ਹੀ ਸਪੋਰਟ ਕਰਦੇ ਹਨ। ਉਹਨਾਂ ਦਾ ਫਿਲਹਾਲ ਕਿਸੇ ਹੋਰ ਪਾਰਟੀ ਵੱਲ ਜਾਣ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਹੈ।